ਇੱਕ ਕਰੋ ਵੀ ਜਾਣਾਂ ਇਹ ਕਹਿੰਦੇ ਘਰੋਂ ਵੀ ਜਾਣਾਂਗੇ ਸਾਡੇ ਲਈ ਉਹਨਾਂ ਦੀ ਵੀ ਨਹੀਂ ਬਾਕੀ ਵਿੱਚ ਸਾਨੂੰ ਕਹਦੇ ਸੀ ਕਿ ਅਸੀਂ ਤੁਹਾਨੂੰ ਉੱਥੋਂ ਲੰਘਾ ਕਰਾਂਗੇ ਕੁੱਤੇ ਆ ਵੀ ਤਰ੍ਹਾਂ ਸਾਰਾ ਕੁਝ ਕਰਾਂਗੇ ਬਹੁਤ ਬੜੀ ਕਣੀ ਆਈ ਆ ਹਾਂ ਛੋਲੇ ਜਾਂਦੇ ਮੇਰੇ ਬੱਚਿਆਂ ਨੂੰ ਮਾਰ ਪਾਏਗੇ ਮੇਰੇ ਬੱਚਿਆਂ ਨੂੰ ਮਾਰ ਦੇਣਗੇ ਬਸ ਤੁਝੇ ਇਸ ਕੋਈ ਫੜਕਾ ਵੀ ਹੁੰਦਾ ਭੱਜ ਕੇ ਉੱਠ ਖੜਦਾ ਵੀ ਮੈਂ ਅਸਿ ਨਰਮ ਸੀ ਗਈ ਉਹ ਤੱਕਾਕਾ ਬਾਜੀ ਕਰਦੇ ਸੀ ਨਜਾਇਜ਼ ਗਵਾਂਢ ਚ ਗਵਾਂਢ ਵਾਂਗੂ ਵਰਤਣਾ ਚਾਹੀਦਾ ਲੰਗਣਾ ਤੀਕੇ ਨਾਲ ਜਿਵੇਂ ਲੰਗਣ ਦਾ ਲੰਗ ਹੈ ਸੀ ਕਿ ਪੰਚਾਇਤ ਮੈਂਬਰ ਕਹਿੰਦੇ ਤੁਸੀਂ ਕਾਰਵਾਈ ਕਰਾਂਗੇ ਪੰਚਾਇਤ ਵੱਲੋਂ ਹੀ ਕਾਰਵਾਈ ਕਰਾਂਗੇ ਕਹਿੰਦੇ ਜੇ ਤੁਸੀਂ ਨਹੀਂ ਪਰਾਂ ਕਰ ਹਾਂ ਕਹਿੰਦੇ ਇਹ ਕੰਮ ਆਪਸ ਤੇ ਨਹੀਂ ਕੀ ਕਹਿੰਦੇ ਕਹਿੰਦੇ ਇਹ ਲੈ ਜਾ ਨਹੀਂ ਸਕਦੇ ਇਹਦੇ ਵਿੱਚ ਵੀ ਤੁਸੀਂ ਲਿਆ ਸਕਦੇ ਆ ਇਦਾਂ ਦੀ ਕੋਈ ਗੱਲ ਨਹੀਂ ਜੀ ਜੀ ਤੁਹਾਨੂੰ ਦੱਸਦੇ ਸੀਗੇ ਵੀ ਤੁਹਾਡੇ ਚਾਚਾ ਜੀ ਦੀ ਡੈਥ ਹੋਈ ਹੈਗੀ ਕੀ ਕਾਰਨ ਹੋਇਆ ਸਰ ਦੱਸੋ ਮੜੇ ਜੀ ਕਾਰਨ ਤਾਂ ਇਹ ਹੋ ਸੀ ਸਵੇਰੇ ਸਾਨੂੰ ਫੋਨ ਆਇਆ ਪੰਚਾਇਤ ਵੱਲੋਂ ਕੋਈ ਮਿੱਤਰ ਸੀ ਮੇਰਾ ਉਹਨੂੰ ਭਰਿਆ ਉਹਨਾਂ ਨੇ ਵੀ ਤੁਸੀਂ ਜਿਹੜਾ ਕੋਈ ਸਮਝੌਤਾ ਹੋਇਆ ਸੀ ਸਾਡਾ ਉੱਚ ਥੁੜੀਆਂ ਜਿਹੀਆਂ ਇੱਟਾਂ ਪਈਆਂ ਤੇ ਨਾਲੀ ਤੇ ਵੀ ਉਹ ਸਾਈਡ ਤੇ ਕਰ ਲਓ ਸਾਨੂੰ ਜਦ ਕਿ ਉਹਦਾ ਕੋਈ ਐਡਾ ਕੋਈ ਉਹਨਾਂ ਨੂੰ ਡਿੱਕਾ ਵਗੈਰਾ ਕੋਈ ਲੱਗਦਾ ਨਹੀਂ ਸੀ ਬਸ ਇੱਕ ਤਰ੍ਹਾਂ ਦੀ ਜਿਵੇਂ ਖਾਏ ਬਾਜੀ ਪਿੱਟਦੇ ਨੇ ਇਦਾਂ ਦੀ ਕੋਈ ਉਹਨਾਂ ਦਾ ਹੋ ਸੀਗਾ ਚਲੋ ਮੈਨੂੰ ਆ ਗਿਆ ਮਾ ਚਲ ਰੌਲਾ ਅੱਗੇ ਨਾ ਵਧੀ ਅਸੀਂ ਨੇ ਪਰਾਂ ਕਰ ਦੰਨੇ ਆ ਕਿਤੇ ਤੇ ਇੱਕ ਉਹ ਕਹਿ ਰਹੇ ਸੀ ਕਿ ਪੰਚਾਇਤ ਮੈਂਬਰ ਕਹਿੰਦੇ ਵੀ ਤੁਸੀਂ ਕਾਰਵਾਈ ਕਰਾਂਗੇ ਪੰਚਾਇਤ ਵੱਲੋਂ ਹੀ ਕਾਰਵਾਈ ਕਰਾਂਗੇ ਕਹਿੰਦੇ ਜੇ ਤੁਸੀਂ ਨਹੀਂ ਪਰਾਂ ਕਰ ਹਾਂ ਵੀ ਨਾਲੇ ਕਿ ਸਾਡੇ ਉਹਦੇ ਸਥਾਰੇ ਥਾਂ ਦੀ ਸਾਡੇ ਲਈ ਰਜਿਸਟਰੀ ਆ ਸਾਰਾ ਕੁਸਾ ਪੰਚਾਇਤ ਵੀ ਹੁਣ ਤੱਕ ਸਾਡੇ ਕੋਈ ਮਸਲੇ 'ਚ ਸਾਡੂੰ ਇਹੋ ਨਹੀਂ ਕਰ ਰਹੀ ਵੀ ਮਤਲਬ ਕਿ ਸਾਡੇ ਪਰ ਖਿਲਾਫ ਇਹ ਚੱਲ ਰਹੀ ਹੈ ਪਤਾ ਨਹੀਂ ਕੀ ਇਸ ਅਸੀਂ ਨੇ ਮਾੜਾ ਨਹੀਂ ਕਰਿਆ ਨਾਲੇ ਅੱਜ ਤੱਕ ਕੋਈ ਪੰਚਾਇਤ ਦਾ ਕੋਈ ਕੋਈ ਮਤਲਬ ਕਿ ਉਹ ਨਹੀਂ ਨਾਲੇ ਜਿਹੜਾ ਸਾਡਾ ਇਹ ਬੰਦਾ ਸੀ ਇਹ ਵੀ ਖੁਦ ਉਹਦੇ ਨਾਲ ਫਿਰਦਾ ਰਿਹਾ ਵੋਟਾਂ ਵਗੈਰਾ ਚੱਲ ਹੋਰ ਵੀ ਸੋਨੇ ਮੁਕਾਬਕਈ ਹੈ ਵੀ ਕਹਿੰਦੇ ਐਂਬੂਲੈਂਸ ਨੂੰ ਵੀ ਜਵਾਬ ਦਿੱਤਾ ਗਿਆ ਹਾਂ ਹਾਂ ਅਸੀਂ ਨੇ ਅੱਜ ਸਵੇਰ ਕੱਲ ਮੈਂ ਗੱਲ ਫੋਨ ਕਰਿਆ ਇਹਨਾਂ ਨੂੰ ਮੇਰਾ ਪਹਿਲੇ ਤਾਂ ਫੋਨ ਬਹੁਤ ਘੱਟ ਚੱਕਿਆ ਇੱਕ ਵਾਰੀ ਗੱਲ ਕਰਕੇ ਮੁੜ ਕੇ ਦੱਸੀ ਨਹੀਂ ਵੀ ਕਿੱਥੇ ਐਂਬੂਲੈਂਸ ਖੜੀ ਅਸੀਂ ਨੇ ਲੈ ਕੇ ਜਾਣੀ ਸੀ ਉਹਦੀ ਬਾਡੀ ਅੱਛਾ ਤੇ ਸਵੇਰ ਨੂੰ ਅਸੀਂ ਇੱਕ ਦੋ ਮੁੰਡਿਆਂ ਨੂੰ ਹੋਰ ਮੈਂ ਨੰਬਰ ਆਗੇ ਮੈਂ ਪੁੱਛ ਲਵਾਂਗੀ ਕੀ ਕਹਿੰਦੇ ਨੇ ਤੇ ਫਿਰ ਸਾਨੂੰ ਜਵਾਬ ਹੀ ਦੇਗੇ ਵੀ ਲੈ ਜਾਣ ਵਾਸਤੇ ਕਹਿੰਦੇ ਇਹ ਹੇਜਕਮਾਂ ਵਾਸਤੇ ਨੇ ਕੀ ਕਹਿੰਦੇ ਕਹਿੰਦੇ ਇਹ ਹੇਜਕਮਾਂ ਵਾਸਤੇ ਨਹੀਂ ਤੇ ਤਾਂ ਲਿਆਉਣ ਵਾਸਤੇ ਆ ਕਹਿੰਦੇ ਅੱਛਾ ਬਸ ਇਕੱਲੇ ਲਿਆਉਣ ਵ ਡੈਡ ਬੋਟੀ ਵਾਸਤੇ ਨਹੀਂ ਹੈਗੀ ਹਾਂ ਹਾਂ ਡੈਡ ਬੋਟੀ ਨੂੰ ਕਹਿੰਦੇ ਤੁਸੀਂ ਲਿਆ ਨਹੀਂ ਸਕਦੇ ਇਹਦੇ ਵਿੱਚ ਵੀ ਤੁਸੀਂ ਲਿਆ ਸਕਦੇ ਹੋ ਐਦਾਂ ਦੀ ਕੋਈ ਗੱਲ ਨਹੀਂ ਤੁਸੀਂ ਲਿਆ ਸਕਦੇ ਹੋ ਲਿਆ ਨਹੀਂ ਸਕਦੇ ਹਾਂ ਸਾਨੂੰ ਇਹ ਕਿਹਾ ਵੀ ਤੁਸੀਂ ਪੁੱਛ ਜੀ ਵੀ ਕਾਰਨ ਕੀ ਹੈ ਦਾ ਵੀ ਕਾਰਨ ਤਾਂ ਫਿਰ ਹੀ ਅਸੀਂ ਤਾਂ ਹੁਣ ਤੁਹਾਨੂੰ ਪਹਿਲਾਂ ਪਹਿਲੀ ਪਰੇਸ਼ਾਨ ਚੱਲ ਰਹੇ ਹਾਂ ਵੀ ਕੋਈ ਕਾਨੂੰ ਆਪਾਂ ਨੇ ਹੋਰ ਗੱਡੀ ਕਰਾ ਲਾਂਗੇ ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ ਹੀ ਹੈ ਇਹਨੂੰ ਪ੍ਰਸ਼ਾਸਨ 'ਚ ਕੋਈ ਵਿਸ਼ਵਾਸ ਹੈਗਾ ਇਸ ਤਰ੍ਹਾਂ ਦਾ ਵੀ ਜਿਵੇਂ ਕੀ ਲੱਗਦਾ ਵੀ ਹਾਂ ਜੀ ਅਸੀਂ ਮਿਲਿਆ ਉਹਨਾਂ ਨੂੰ ਤੇ ਸਾਡੀ ਦੇਖ ਰਹੇ ਨਹੀਂ ਕਰਦੇ ਹਾਂ ਕਿ ਸਾਡੇ ਕੋਈ ਕਾਰਵਾਈ ਕਰਨਗੇ ਮਿਲਦੇ ਆ ਉਹਨਾਂ ਨੂੰ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਅਸੀਂ ਮੰਗ ਕਰਦੇ ਆਂ ਕਿ ਉਹਦੀ ਸਾਰੀ ਪੋਸਟਮਾਰਟਮ ਰਿਪੋਰਟ ਹੋਵੇ ਵੀ ਕੀ ਉਹਦੇ ਨਾਲ ਕੀਤਾ ਗਿਆ ਕੀ ਕਰਿਆ ਉਹਨਾਂ ਨੂੰ ਕਿਉਂਕਿ ਬਹੁਤ ਹੀ ਹਰਾਸ਼ਮੈਂਟ ਕਰ ਰਹੀ ਸੀ ਉਹ ਉਹਨਾਂ ਨੂੰ ਕਿ ਕੇ ਵੀ ਤੁਹਾਨੂੰ ਮੁਤਾਬਕ ਆਏ ਬਈ ਜੇ ਸਮਝਾ ਉੱਥੇ ਪਹਿਲਾਂ ਸਮਝਾ ਉੱਥੇ ਵੀ ਹੋਈ ਨਿਕਲੀ ਦੋ ਵਾਰੀ ਹਾਂ ਦੋ ਵਾਰੀ ਸਾਨੂੰ ਪੰਚਾਇਤ ਨਹੀਂ ਸਾਨੂੰ ਇਹ ਦੱਬਿਆ ਜਦਕੇ ਕੋਈ ਇੱਕ ਗੱਲ ਸੀਗੀ ਸਾਡਾ ਕੋਈ ਛੋਟਾ ਜਿਹਾ ਘੜੂਪਾ ਸੀ ਉਹ ਸਾਡੀ ਜਿਹੜੀ ਸ਼ਾਮ ਰਾਤ ਦੀ ਸਾਡੀ ਤੇ ਰਜਿਸਟਰੀ ਵਾਲੀ ਜਗ੍ਹਾ ਤੋਂ ਕੋਈ ਗਲੀ ਲੰਘਦੀ ਆ ਉਹਦੇ ਘਰ ਦੇ ਸੀ ਸਾਹਮਣੇ ਖੜਾ ਲੈਂਦੇ ਤੇ ਉਹ ਕਹਿੰਦੇ ਸਾਡੇ ਘਰ ਨਾਲ ਟੱਚ ਕਰਦਾ ਇਹ ਚੱਲ ਮਾ ਹਾਂ ਚੱਲ ਪਰਾਂ ਕਰ ਲੈਨੇ ਅਸੀਂ ਨੇ ਉਹ ਵੀ ਪੰਚਾਇਤ ਦੇ ਥਰੂ ਮੰਨ ਕੇ ਵੀ ਚੱਲ ਪਰਾਂ ਕਰ ਲੈਨੇ ਫਿਰ ਵੀ ਨਹੀਂ ਹਟੇ ਹੈਗੇ ਜਦਕੇ ਉਹਨਾਂ ਨੂੰ ਇੱਕ ਲਾਇਦਾ ਆਪਦੀ ਗਲੀ ਲੱਗਦੀ ਹੈਗੀ ਉਹ ਆਉਂਦੇ ਨਹੀਂ ਹੈਗੇ ਉਧਰ ਦੀ ਜਾਣ ਕੇ ਸਾਡੇ ਨਾਲ ਹੀ ਬਸ ਖਹਿਵਾ ਜੀ ਕਰੇ ਜਵਾਬ ਹੁੰਦੇ ਨੇ ਅਸੀਂ ਕੰਮ ਕਰਦੇ ਹੁੰਨੇ ਆਂਗੇ ਤੇ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ ਵੀ ਪਰੇਸ਼ਾਨੀ ਦੇ ਕਾਰਨ ਉਹਦੀ ਮਤਲਬ ਜਿਹੜੀ ਮੌਤ ਹੋਈ ਹੈ ਉਹ ਮੇਰੇ ਚਾਚਾ ਜੀ ਮੇਰੇ ਚਾਚਾ ਜੀ ਸੀ ਜਿਹੜੇ ਉਹ ਥੋੜਾ ਜਿਹਾ ਪਰੇਸ਼ਾਨ ਚੱਲ ਰਹੇ ਸੀਗੇ ਵੀ ਆਪਾਂ ਨੂੰ ਇਹ ਦੱਬੀ ਜਾ ਰਹੇ ਨੇ ਕਿ ਵੀ ਆਪਾਂ ਨੂੰ ਕੱਲ ਨੂੰ ਕਹਿਣਗੇ ਵੀ ਘਰੋਂ ਵੀ ਨਿਕਲੋ ਤਾਂ ਕੁਝ ਵੀ ਕਹਿ ਸਕਦੇ ਕਿਉਂਕਿ ਹਰ ਗੱਲ ਸਾਨੂੰ ਮੰਨਣੀ ਪੈ ਰਹੀ ਸੀ ਦਬਾਅ ਚ ਆ ਕੇ ਵੀ ਚੱਲ ਯਾਰ ਆਪਾਂ ਗੱਲ ਨੂੰ ਅੱਗੇ ਨਹੀਂ ਬਤਾਉਣਾ ਇੱਟਾ ਚੱਕਣ ਵੇਲੇ ਵੀ ਤੈਨੂੰ ਇੱਟਾ ਇੱਟਾ ਚੱਕਣ ਵੇਲੇ ਵੀ ਰਾਤ ਵੀ ਉਹਨਾਂ ਨੇ ਜਦੋਂ ਉਹਦੀ ਡੈਥ ਹੋ ਰਹੀ ᱛੀ ਗਾਲਾਂ ਗੋਲਾਂ ਦੇ ਰਹੇ ਸੀਗੇ ਉਹ ਕਹਿੰਦੇ ਘਰ ਆ ਟੈਲੇਪ ਉਹਨਾਂ ਨੇ ਵੀਡੀਓ ਵੀ ਨੇ ਬਾਕੀ ਵਿੱਚ ਸਾਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਇੱਥੋਂ ਲੰਘਿਆ ਕਰਾਂਗੇ ਕੁੱਟਿਆ ਵੀ ਕਰਾਂਗੇ ਸਾਰਾ ਕੁਝ ਕਰਾਂਗੇ ਬਹੁਤ ਜ਼ਿਆਦਾ ਪਾਰਟੀ ਕਹਿੰਦੀ ਜਿਹੜੀ ਆਈ ਆ ਹੜੀ ਥੋੜੇ ਖਿਲਾਫ ਸੀ ਹਾਂ ਇਹ ਪਾਰਟੀ ਕਹਿੰਦੀ ਜਿਹੜੀ ਆਈ ਆ ਹੜੀ ਥੋੜੇ ਖਿਲਾਫ ਸੀ ਹਾਂ ਹਾਂ ਠੀਕ ਹੈ ਕੀ ਹੋਊਸ ਨੂੰ ਪਾਉ ਆਪਣਾ ਪ੍ਰਸ਼ਾਸਨ ਤੇ ਭਰੋਸਾ ਹੈਗਾ ਹਾਂ ਹਾਂ ਹੀ ਪ੍ਰਸ਼ਾਸਨ ਤੇ ਦਾ ਭਰੋਸਾ ਬਾਕੀ ਦੇਖਦੇ ਕੀ ਕਰਦੇ ਨੇ ਆ ਭਾਈ ਤੁਸੀਂ ਕੀ ਕਰ ਰਹੇ ਸੀਗਾ ਜਿੱਦੋਂ ਤੁਸੀਂ ਟੋਟਲ ਤੇ ਕੋਈ ਰੌਲਾ ਸਿੰਗਾ ਉਹ ਜੀ ਕੱਲ ਮੈਂ ਜਿਹੜੇ ਅਸੀਂ ਦੋਸਤਾਂ ਹੁੰਤਾ ਵੇਲੇ ਮੈਂ ਉਹਰੇ ਥਾਣੇ ਆਉਂਦਾ ਰਹਾਂ ਇਹਨਾਂ ਦਾ ਵਹਿ ਕੇ ਅਸੀਂ ਇਹ ਦਿਵੀਚਰ ਗਵਾਂਡ ਮੱਥਾ ਥੋੜਾ ਵੀ ਆਪਾਂ ਨੂੰ ਨਾ ਗਵਾਂਡ ਚ ਗਵਾਂਡ ਵਾਂਗੂ ਵਰਤਣਾ ਚਾਹੀਦਾ ਲੰਗਣਾ ਤੀਕੇ ਨਾਲ ਜਿਵੇਂ ਲੰਗਣਾ ਦਾ ਲੰਗ ਹੈ ਉਹਵੇਂ ਜਿਵੇਂ ਆਮ ਲੋਕ ਲੰਗਦੇ ਨੇ ਉਸ ਤਰੀਕੇ ਨਾਲ ਲੰਗੋ ਜਿਹੜੀ ਲਾਗਡਾਲਟ ਨਾਲ ਜਾਂ ਕੋਈ ਕਮੈਂਟ ਮਾਰ ਕੇ ਜਾਂ ਕੋੜੇ ਕੁੜੀਆਂ ਕੇ ਤੇਲੂਣੇ ਛੇੜਖਾਨੀ ਕਰੀ ਜਾਂ ਹੋਰ ਕਰੀਏ ਇਹ ਘਟਨਾਵਾਂ ਵਧੀਆ ਨਹੀਂ ਹੁੰਦੀਆਂ ਉਹ ਮੈਂ ਦੋ ਵਾਰ ਜਿਹੜੇ ਉਹਰੇ ਰਾਜਨਾਮੇ ਹੋਏ ਨੇ ਨਾ ਤੇ ਉਹ ਟਿਕਾਉਣ ਅਸੀਂ ਰਾਜੀ ਨਾਮੇ ਉਦੋਂ ਕਰਾਇਏ ਨੇ ਕੱਲ ਵੀ ਮੈਨੂੰ ਜਦੋਂ ਫੋਨ ਆਇਆ ਸੁਨੀਪ ਦਾ ਮੁੰਡਾ ਵੀ ਸਾਡਾ ਉਰੇ ਸਾਂ ਉੱਤੇ ਹੀ ਸੀਗਾ ਉਹ ਕਹਿੰਦਾ ਜੀ ਐ ਕਰਕੇ ਇਟਾਂ ਬਾਰੇ ਉਹ ਤਰਾਜ ਕਰਦੇ ਨੇ ਵੀ ਮੈਂਬਰ ਕੋਲੇ ਗਏ ਨੇ ਉਹ ਤੇ ਪਰਗਟ ਕੋਲੇ ਵੀ ਇਟਾਂ ਨਹੀਂ ਚੱਕੀਆਂ ਗਈਆਂ ਮੈਂ ਫਿਰ ਚਲ ਉਹਰੇ ਆ ਗਿਆ ਸਕੂਟਰ ਲੈ ਕੇ ਤੇ ਮੈਨੂੰ ਭੀਮ ਨੂੰ ਕਹਿ ਕੇ ਵੀ ਆਪਾਂ ਚੱਲਾ ਇਟਾਂ ਨੂੰ ਇੱਕ ਵਾਸੇ ਲਵਾ ਦਈਏ ਉਦੋਂ ਮੇਰੇ ਸਾਹਮਣੇ ਇਹ ਜਿਹੜਾ ਬਜ਼ੁਰਗ ਇਹਨਾਂ ਦਾ ਚਾਚਾ ਜੀ ਹੈ ਉਹਨੇ ਤਾਂ ਕਿ ਖਾਦੀ ਕਹਿੰਦਾ ਜਦ ਤੁਸੀਂ ਇਹ ਕਿਉਂ ਸਾਡਾ ਆਪਦੀ ਮਾਲਕੀ ਹੈ ਤੁਸੀਂ ਕਹਿੰਦੇ ਸਾਡਾ ਸਭ ਕੁਝ ਚੁਕਾਈਆਂ ਲੋ ਤਾਂ ਘਰ ਵੀ ਸਾਡਾ ਜਾਣਣਗੇ ਇਹ ਤਾਂ ਇਸ ਦੋ ਬਾਰ ਫਿਰ ਸਾਡਾ ਰਹਿਣ ਬਸੇਰਾ ਵੀ ਨਹੀਂ ਸਰਦਾ ਆਏਗਾ ਯਾਨੀ ਉਹਨੇ ਡਿਪਰੈਸ਼ਨ ਚ ਆਇਆ ਹੋਇਆ ਠੀਕਾ ਮੈਂ ਕੱਲ ਪਰਖਿਆ ਇਸ ਗੱਲ 'ਚ ਵੀ ਇਹ ਜਿਹੜਾ ਖਾਲਸਾ ਵਾਪਰੇ ਆ ਉਹ ਡਿਪਰੈਸ਼ਨ ਕਰਕੇ ਜਾਣੀ ਉਹਨੂੰ ਜਿਹੜਾ ਕੁਝ ਵਾਪਰੇ ਘਟਨਾ ਇਹ ਉਹਦਾ ਛੱਟਾ ਹੈ ਇਸ ਯਾਨੀ ਜਿਹੜਾ ਖਾਮ ਖਾਦੀ ਲੜਾਈ ਵਿੱਢੀ ਹੋਈ ਤੇ ਇਹਨਾਂ ਨਾਲ ਹੀਮ ਰਾਜੋਹ ਨਾਲ ਉਹਦੇ ਕਰਕੇ ਇਹਦਾ ਕਾਰਨ ਬਣਿਆ ਬਹੁਤ ਦਾ ਹਾਂਜੀ ਭਾਜੀ ਤੁਸੀਂ ਵੰਡੀ ਹੋਈ ਨਹੀਂ ਮੈਂ ਬੁਰੀ ਨਹੀਂ ਜਾਂਦੀ। ਉਹ ਪੀਜੀਓ। ਹਾਂਜੀ। ਠੀਕ ਹੈ ਜਿਹੜਾ ਮਸਲਾ ਹੋਇਆ ਸੀਗਾ ਤੁਸੀਂ ਪੰਚਾਇਤ ਨੂੰ ਫੋਨ ਕੀਤਾ ਸੀ ਐਂਬੂਲੈਂਸ ਵਾਸਤੇ ਤੁਸੀਂ ਕੀਤਾ ਸੀਗਾ? ਨਹੀਂ ਵੱਡੇ ਭਾਈ ਨੇ ਕੀਤਾ। ਵੱਡੇ ਭਾਈ ਨੇ ਕੀਤਾ। ਕੀ ਕਹਿੰਦੇ ਫਿਰ ਜਦੋਂ ਫੋਨ ਕੀਤਾ ਉਹਨੂੰ? ਉਹ ਐਂਬੂਲੈਂਸ ਕਹਿੰਦੇ ਇਹ ਚੰਮ ਵਾਸਤੇ ਨਹੀਂ ਹੈਗੀ ਜੀ ਵੀ ਲਿਆ ਆ ਰਿਹਾ ਸਕਦੇ ਆ ਰੈੱਡ ਬੱਡੀ ਉੱਥੋਂ। ਅੱਛਾ ਵੀ ਲਿਆ ਆ ਦੇ ਸਕਦੇ ਆ। ਆ ਨਹੀਂ ਚੰਮ ਵਾਸਤੇ ਨਹੀਂ। ਨਹੀਂ। ਤੁਸੀਂ ਪੁੱਛਿਆ ਨਹੀਂ ਵੀ ਜਿਹੜੀ ਐਂਬੂਲੈਂਸ ਆਈ ਹੈ ਪਿੰਡ ਵਾਸਤੇ ਵੀ ਉਹ ਜਦੋਂ ਕੋਈ ਗਰੀਬ ਪਰਿਵਾਰ ਦੇ ਨੂੰ ਕਿਸੇ ਲੋੜ ਪੈਂਦੀ ਹੈ ਤਾਂ ਉਹ ਕੁੱਤ ਕੱਲੇ ਵੀ ਕਿਹੜੇ ਕਿਹੜੇ ਕੰਮਾਂ ਵਾਸਤੇ ਲੈ ਕੇ ਜਾ ਸਕਦੇ ਹੋ ਗੱਲਬਤ ਹੋਈ ਨਹੀਂ ਕੋਈ ਕੋਈ ਨਹੀਂ ਦੱਸਿਆ ਜੀ ਉਹਨਾਂ ਨੇ ਤਾਂ ਐ ਵੀ ਨਹੀਂ ਦੱਸਿਆ ਵੀ ਐਮਪਲੈਸ ਆ ਕਿੱਥੇ ਜੀ ਫਿਰ ਉਹ ਜੱਡ ਬੋਡੀ ਗੀਰ ਵਿੱਚ ਲੈ ਕੇ ਜਾਂਦੇ ਕਿ ਜਾ ਰਹੇ ਆਹੇ ਟੈਂਪੂ ਵਿੱਚ ਜੀ ਗੰਟਾਂ ਤਾਈਂ ਟੈਂਪੂ ਰਾਹੀਂ ਲੈ ਕੇ ਜਾਂਦੇ ਹਾਂ ਜੀ ਠੀਕ ਹੈ ਜੀ ਭਾਈ ਜੀ ਤੁਸੀਂ ਦੱਸਿਆ ਵੀ ਇੱਕ ਮੌਤ ਹੋਈ ਆ ਤੁਹਾਡੇ ਭਰਾ ਦੀ ਕੀ ਘਟਨਾ ਹੋਈ ਆ ਸਹੀ ਦੱਸੋ ਥੋੜਾ ਜਿਹਾ ਦੋ ਵਾਰੀ ਰਾਜੀ ਬੰਦਾ ਹੋ ਗਿਆ ਜੀ ਫੇਰ ਵੀ ਨਹੀਂ ਖੜੇ ਪੁੱਟ ਮਾਰ ਕਰਤੇ ਧਮਕੀਆਂ ਦੇਤੀਆਂ ਗਨਾਸੇ ਦਿਖਾਤੇ ਐਂ ਤੇ ਫਿਰ ਮੌਤ ਹੋ ਗਈ ਥੋੜੀ ਮੌਤ ਹੋ ਗਈ ਹਾਂ ਜਿਹੜਾ ਮੌਤ ਦਾ ਕਾਰਨ ਆ ਪਾ ਗਿਆ ਕੱਲਾ ਜੀ ਵੀ ਕਾਰਨ ਕੀ ਹੋਇਆ ਮਤਲਬ ਕਾਰਨ ਬਸ ਲੜਾਈ ਦਾ ਜੀ ਅੱਛਾ ਜੀ ਹਾਂ ਠੀਕ ਹੈ ਨਹੀਂ ਠੀਕ ਨਹੀਂ ਕੰਗਰੂ ਦੇ ਘਰ ਬੀਟਾਂ ਹਾਂਗੇ ਅਸੀਂ ਅੱਛਾ ਜੀ ਠੀਕ ਹੈ ਮੇਨ ਕਰਨੇ ਹੀ ਆ ਜੀ ਹਾਂ ਜੀ ਮਤਲਬ ਕੀ ਕਰਨਾ ਵਰਤੀ ਜੀ ਪੈਸਾ ਹੀ ਨਹੀਂ ਪੁੱਤ ਕੀ ਬਣ ਗਿਆ ਉਹਦੇ ਕਰਮਾਂ ਦਾ ਮੈਂ ਕੋਲੇ ਹੀ ਬਸ ਆ ਤਾਂ ਕੋਈ ਰਹਿੰਦੀ ਤੇ ਅੱਛਾ ਪਰਸੋਂ ਕਹਿੰਦਾ ਬੇਬੇ ਮੈਂ ਅੱਜਰ ਧਾਮ ਲਾਵਾਂਗਾ ਗਰਮੀ ਬਾਈਆ ਮਹਾਰਾਜਾ ਪੁੱਤ ਰਹਿਆ ਮੰਗਾ ਫੇਰ ਕੇ ਹੁੰਦਾ ਕੰਮ ਤਾਂ ਰੋਜ਼ੀ ਕੱਢਦਾ ਇਹ ਕੱਲ ਫੇਰ ਸੜਕੀ ਮੰਜੇ ਜਿਹਾ ਪਾਇਆ ਮੁੜਕੇ ਨਹੀਂ ਠਹਿਆ ਕੋਈ ਲੜਾਈ ਝਗੜੀ ਤਾਂ ਕੋਈ ਸਦੂਆ ਖੁਦਮਤ ਨਹੀਂ ਲੱਗਿਆ ਕੋਈ ਕਾਰਨ ਹੋਇਆ ਬਸ ਬੁੱਤ ਟੈਨਸ਼ਨ ਪਾਉਂਦਾ ਤੀ ਉਹ ਤੇਨ ਦਨੀ ਦੀ ਕਿਥੇ ساری ਟੈਨਸ਼ਨ ਸੀ ਹੈ ਆਹੀ ਟੈਨਸ਼ਨ ਆਹ ਦੇਖੀ ਕਰਿਓ ਲੜਾਈ ਦੀ ਟੈਨਸ਼ਨ ਦੀ ਬਾਈ ਸਾਨੂੰ ਬਹੁਤ ਤੰਗ ਕਰਦੇ ਦੀ ਲਵੇ ਗਵਾਂਡੀ ਬਾਈ ਸਾਡਾ ਸਮਝੌਤਾ ਵੀ ਹੋ ਗਿਆ ਸੀਗਾ ਉਹ ਫੇਰ ਵੀ ਸਾਨੂੰ ਤੰਗ ਕਰਦੇ ਸੀ ਨਜਾਇਜ਼ ਤੰਗ ਕਰਦੇ ਸੀ ਉਹ ਬਸ ਟੈਨਸ਼ਨ ਲਈ ਜਾਂਦੇ ਮੇਰੇ ਬੱਚਿਆਂ ਨੂੰ ਮਾਰ ਦੇਣਗੇ ਮੇਰੇ ਬੱਚਿਆਂ ਨੂੰ ਮਾਰ ਦੇਣਗੇ ਬਸ ਜੇ ਇਸ ਕੋਈ ਖੜਕਾ ਵੀ ਹੁੰਦਾ ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰਦੇ ਅਸੀਂ ਕਹਿੰਦੇ ਕੁਛ ਨਹੀਂ ਹੋਇਆ ਸੀ ਅੰਦਰ ਹੀ ਆਂਗੇ ਬਸ ਐਂ ਕਰਦਾ ਕਰਦਾ ਹੀ ਟੈਨਸ਼ਨ ਚ ਪਤਾ ਨਹੀਂ ਉਹਨੂੰ ਕੀ ਬਣ ਗਿਆ ਕੀ ਨਹੀਂ ਬਣ ਗਿਆ ਬਸ ਪਹਿਲਾਂ ਵੀ ਤੂੰ ਇਹਦੇ ਵਿੱਚ ਮਤਲਬ ਸਮਝੋ ਤੇ ਸਮਝੋਤੇ ਹੋਏ ਸਨ ਹਾਂਜੀ ਸਮਝੋਤੇ ਹੋ ਗਏ ਸੀ ਹਾਂਜੀ ਫੇਰ ਵੀ ਕੋਈ ਨਾ ਕੋਈ ਨਾਲ ਸਾਡੀ ਰਿਸ਼ਟਰੀ ਵਾਲਾ ਥਾਵਾਈ ਕੋਈ ਉਹ ਨਹੀਂ ਹੈਗਾ ਸਾਰਾ ਕੁਝ ਸਾਡੇ ਨਾਲ ਸੀਗਾ ਜੀ ਫੇਰ ਵੀ ਜਾਣ ਕੇ ਖੇਜ ਬਾਜੀ ਨਾਲ ਸੀ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ ਸੀ ਨਰਮ ਸੀਗੇ ਉਹ ਤੱਕਾ ਬਾਜੀ ਕਰਦੇ ਸੀ ਨਜਾਇਜ਼ ਤੰਗ ਕਰਦੇ ਸੀ ਸਾਨੂੰ ਬਹੁਤ ਜ਼ਿਆਦਾ ਜੀ ਸਾਡੇ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ ਸਰਸਨ ਨੇ ਕੋਈ ਕਾਰਵਾਈ ਕੀਤੀ ਜਦੋਂ ਉਹਨੂੰ ਕੋਲ ਗਏ ਹੋਏ ਕੀਤੀ ਸੀ ਜੀ ਕਾਰਵਾਈ ਹਾਂਜੀ ਕੀਤੀ ਸੀ ਉਹਨਾਂ ਨੇ ਵੀ ਜੁਰਮਾਨਾ ਲਾਇਆ ਸੀ ਜੀ 2 ਲੱਖ ਦਾ ਜੁਰਮਾਨਾ ਲਾਇਆ ਮੈਂ ਤਾਂ ਜਦੋਂ ਕੋਈ ਲੱਗੇ ਕਰਾਂਗਾ ਕੀ ਕਰੀ ਵੀ ਸਾਨੂੰ ਮੁਖੱਲਿਆ ਕਰਾਂਗੇ ਵੱਡਿਆ ਕਰਾਂਗੇ ਏ ਉਹ ਜਿਹੜਾ ਉਹ ਕਹਿੰਦਾ ਠੀਕ ਹੈ ਸਾਨੂੰ ਪਤਾ ਸੀ ਕਿੱਥੇ ਸਾਡਾ ਵੀ ਕੋਈ ਹੀਲਾ ਕਰ ਦੇ ਕਿੱਥੇ ਵੱਟ ਗਏ ਮੈਂ ਬੱਚਿਆਂ ਨੂੰ ਕਾਨੀਆਂ ਕਰਾਈ ਸੀ ਬੰਦ ਚੱਲਦੇ ਆ ਪੁੱਤ ਕਰਾਈ ਤੇ ਲਾ ਲੋ ਕਿਤੇ ਇਹਨਾਂ ਦਾ ਕੀ ਪਤਾ ਮਾਰ ਦੇਣਗੇ ਐਨੇ ਤਾਂ ਹੈਗੇ ਨਹੀਂ ਜਿਹੜਾ ਆਈ ਨੇ ਸਾਡੇ ਬੰਦਾਂ ਦੀ ਘਾਟ ਪਾਈ ਗਈ ਸਾਨੂੰ ਮੇਰਾ ਨਾ ਰੱਬ ਲੈ ਗਿਆ ਪੁੱਤ ਮੈਂ ਕੀ ਬੁਰਾ ਕਰਤਾ ਮੈਂ ਉਹਨਾਂ ਨੂੰ ਕਦੇ ਗਾਲ ਨਹੀਂ ਦਿੱਤੀ ਸੀ ਨਾ ਕਦੇ ਵੀ ਕੁਝ ਕਿਹਾ ਨਾ ਠਾਣੇ ਦਾ ਹੌਲਦਾਰਾ ਮੌਕਾ ਦੇਖ ਕੇ ਗਏ ਸੀ ਇਹਨਾਂ ਦਾ ਘੜੂਕਾ ਸੀ ਗਲੀ ਦੇ ਵਿੱਚ ਉਹ ਗਲੀ ਦੇ ਵਿੱਚ ਦੇਖੋ ਜੀ ਇੱਟਾਂ ਪਈਆਂ ਹੋਈਆਂ ਨੇ ਇਹ ਜੇ ਪੰਚਾਇਤ ਹਨਾ ਜੀ ਇਹ ਜੇ ਪੰਚਾਇਤ ਵਰਤੇ ਇੱਟਾਂ ਪੰਨਾਂ ਨਾਲੀਆਂ ਬਣੀਆਂ ਨੇ ਵੀ ਉਹ ਗਲੀ ਸਰਕਾਰੀ ਬਣ ਗਈ ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦੀ ਇਸਟਰੀਲੀ ਤੋਂ ਹੈਗਾ ਮੰਨ ਲੈਣਾ ਹੈਗਾ ਵੀ ਉਹਦੇ ਵਿੱਚ ਇਹਨਾਂ ਦੀ ਮਿਸਟੇਕ ਹੋਈ ਐ ਇਟਾਂ ਪਵਾ ਲਈ ਇਹਨਾਂ ਨੇ ਹਨਾ ਉਹ ਲੰਘਣ ਵਾਸਤੇ ਰੇਕ ਦੇ ਲੰਘਣ ਵਾਸਤੇ ਆਰ ਪਾਰ ਗਲੀ ਐ ਉਹਦੇ ਵਿੱਚ ਤੋਂ ਕੋਈ ਵੀ ਲੰਘ ਸਕਦਾ ਜੀ ਅਸੀਂ ਦੂਜੇ ਪਰਿਵਾਰ ਨੂੰ ਇਹੀ ਕਿਹਾ ਜੀ ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ ਮੁੰਡਾ ਕਰਦੀ ਕਰਨੀ ਕੋਈ ਹਾਰ ਨਹੀਂ ਵਜਾਉਣਾ ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਇੱਕ ਪਾਸੇ ਥੋੜੀਆਂ ਇਟਾਂ ਪਈਆਂ ਨੇ ਇਹਨਾਂ ਦੀਆਂ ਇਹ ਚਾਰ ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ ਇਸ ਥਾਣੇ ਦੇ ਵਿੱਚ ਲਿਖਤ ਹੋਈ ਐ ਸਮਝੌਤੇ ਕਈ ਦੋ ਤਿੰਨ ਵਾਰੀ ਹੋ ਗਏ ਦੋ ਤਿੰਨ ਵਾਰੀ ਹੋ ਗਏ ਚੌਥੇ ਚਾਰ ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ ਉਹ ਸਮਝੌਤਾ ਇਸ ਕਰਕੇ ਹੋਇ ਇਹ ਇਹਨਾਂ ਨੇ ਪਰਵਾ ਦੂਜੇ ਪਰਵਾ ਦੀ ਬੇਨਤੀ ਇਹ ਦੀ ਬਿੱਟਾਂ ਚੱਕਾਇਆ ਜਾਣ ਗੱਡੀ ਚਲੋ ਸਮਾੜੀ ਸੈਟ ਤੇ ਲਾਣਾ ਵੀ ਸਾਨੂੰ ਲੰਘਣਾ ਸੌਖਾ ਹੋ ਜੇ ਚਲੋ ਅਗਲੀ ਗੱਲ ਕਰੀਏ ਆਪਾਂ ਅਗਲੀ ਗੱਲ ਇਹ ਆ ਵੀ ਅਗਲੀ ਗੱਲ ਕਹਿੰਦੇ ਵੀ ਜਿਹੜਾ ਐਂਬੂਲੈਂਸ ਦਾ ਮਾਮਲਾ ਸੀਗਾ ਵੀ ਐਂਬੂਲੈਂਸ ਨੂੰ ਸਾਨੂੰ ਮਨਾ ਕਰਤਾ ਕਹਿੰਦੇ ਵੀ ਇਹ ਕੰਮਾਂ ਵਾਸਤੇ ਐਂਬੂਲੈਂਸ ਨਹੀਂ ਹੈਗੀ ਹਾਂ ਇਹ ਦੀ ਸਾਨੂੰ ਪੰਚਾਇਤ ਨੇ ਕਿਹਾ ਅਸੀਂ ਕਹਿੰਦੇ ਪਹਿਲਾਂ ਫੋਨ ਕੀਤੇ ਚੱਕੇ ਨਹੀਂ ਜਦੋਂ ਫੋਨ ਚੱਕੇ ਕਹਿੰਦੇ ਸਾਨੂੰ ਇਹ ਜਵਾਬ ਮਿਲਿਆ ਵੀ ਐਂਬੂਲੈਂਸ ਹੀ ਕੰਮਾਂ ਵਾਸਤੇ ਨਹੀਂ ਹੈਗੀ ਆਪਰ ਉਸ ਕਿਹੜੇ ਕੰਮਾਂ ਵਾਸਤੇ ਉਹ ਵੀ ਦੱਸੋ ਮੜ ਜਾ ਦੇਖੋ ਜਿਹੇਂਦਰ ਜ ਮੈਂ ਪਹਿਲੀ ਵਾਰ ਚੱਕਣ ਗਿਆ ਮੈਂ ਤੋਂ ਨੀਂਚ ਦੀ ਦੂਜੀ ਵਾਰ ਮੈਂ ਆਫ ਲਾਇਆ ਇਹਨੂੰ ਮਹਾ ਵੀਰੇ ਕੀ ਕੰਮ ਆ ਕਹਿੰਦਾ ਬਾਈ ਐਂਬੂਲੈਂਸ ਚਾਹੀਦੀ ਮੈਨੂੰ ਨਹੀਂ ਪਤਾ ਸੀ ਮੈਂ ਇਹ ਮੋੜ ਕੇ ਨਹੀਂ ਪੁੱਛਿਆ ਵੀ ਕੀ ਕੰਮ ਸੀ ਮਹਾ ਵੀਰੇ ਮੈਂ ਮਰ ਦੀ ਘਰੇ ਖੜੀ ਆ ਗੇਟ ਖੜਕਾ ਤੂੰ ਜਾ ਕੇ ਚੱਕ ਲਿਆ ਤੇ ਸਵੇਰੇ ਫੇਰ ਮੈਨੂੰ ਫੋਨ ਆਇਆ ਜੀ ਤੇ ਫਿਰ ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਮਹਾ ਜੀ ਐ ਕਰਕੇ ਭੀਮ ਰਾਜ ਦਾ ਫੋਨ ਆਉਂਦਾ ਮੈਨੂੰ ਤੇ ਉਹ ਐਂਬੂਲੈਂਸ ਬਾਰੇ ਕਹਿੰਦੇ ਨੇ ਕਹਿੰਦੇ ਵੀ ਉਹਨਾਂ ਨੂੰ ਥੋੜਾ ਜਿਹਾ ਐ ਵੀ ਸਮਝਾ ਦਿਓ ਪਿਆਰ ਨਾਲ ਵੀ ਐਮਰਜੈਂਸੀ ਕੇਸ ਵਾਸਤੇ ਆ ਇਹੇ ਵੀ ਜਾਂ ਕਿਸੇ ਨੂਚੀ ਦੇ ਬੱਚਾ ਹੋਣਾ ਜਾਂ ਕੋਈ ਸਿਰ ਸੈਕਸੀਡੈਂਟ ਹੋ ਜੇ ਮੰਨ ਲਓ ਆਪਣੇ ਵੇੜੇ 'ਚ ਕਿਸੇ ਨੂੰ ਫੇਰ ਆਪਾਂ ਗੀ ਕਰਾਂਗੇ ਵੀ ਇਹਨਾਂ ਕੋਲ ਟਾਈਮ ਹੈਗਾ ਜੀ ਆਪਦੇ ਸਾਹ ਦੇ ਪਰਸਨਲ ਸਾਧਨ ਚ ਲੈ ਜਾਣ ਤਾਂ ਵਧੀਆ ਗੱਲ ਹੈ ਨਹੀਂ ਤਾਂ ਆਪਾਂ ਐਮਬੂਲੈਂਸ ਖੜੀ ਆ ਲਿਜਾ ਵੀ ਸਕਦੇ ਤਾਂ ਵੀ ਕੋਈ ਨਹੀਂ ਆਹ ਗੱਲ ਆਪ ਕੋ ਐਮਰ ਐਸੀ ਵਾਸਤੇ ਹੈਗੀ ਗੱਲ ਤੋਂ ਥੋੜਾ ਇਹ ਹੈ ਨਹੀਂ ਐਮਰ ਐਸੀ ਮੰਨ ਲਓ ਨਾ ਬਣਾ ਕਰੇ ਕੋਈ ਵੇੜੇ 'ਚ ਆਪਣੇ ਅੱਡੇ 'ਚ ਐਕਸੀਡੈਂਟ ਹੁੰਦਾ ਜੀ ਜਾਂ ਕਿਸੇ ਨੂਚੀ ਦੇ ਬੱਚਾ ਹੋਣਾ ਆ ਵੀ ਉਹਨਾਂ 'ਚ ਫਾਸਟ ਤੇ ਹੌਟਲ ਲੱਗਣ ਕਰਕੇ ਫਾਸਟ ਜਾ ਸਕਦੇ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਠੀਕ ਹੈ ਜੀ ਮਿਸਟੇਕ ਹੋਈ ਹੈ ਪਰ ਮੈਨੂੰ ਜਵਾਬ ਦਿੱਤਾ ਮੈਨੂੰ ਰਾਤ 10 ਵਜੇ ਫੋਨ ਆਇਆ ਮੈਂ ਕਿਹਾ ਵੀ ਪਾਣੀ ਮੈਂਬਰ ਦੀ ਘਰੀ ਖੜੀ ਆ ਚੱਕ ਲਿਓ ਜੀ ਕੀ ਲੱਗਦਾ ਜੀ ਵੀ ਜਿਹੜਾ ਕੋਈ ਗਰੀਬ ਪਰਿਵਾਰ ਹੈਗਾ ਜਿਹੜਾ ਕੋਈ ਗਰੀਬ ਪਰਿਵਾਰ ਹੈ ਕੀ ਵੀ ਉਹਦੀ ਜ਼ਰੂਰਤਲ ਪੰ ਮੰਨ ਲੈਣਿਆ ਕਿ ਉਹਦੇ ਕੋਲ ਤੰਗੀ ਦੇ ਕਾਰਨ ਕਈ ਵਾਰੀ ਨਹੀਂ ਹੁੰਦਾ ਕੋਈ ਸਾਧਨ ਨਹੀਂ ਕਰਵਾ ਸਕਦਾ ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ ਛੋਟੀ ਮੋਟੀ ਹੈਲਪ ਕਿਸੇ ਨਾ ਕਿਸੇ ਦੀ ਕਰੀ ਕਰਨੀ ਚਾਹੀਦੀ ਹੈ ਠੀਕ ਠੀਕ ਹੈ ਜੀ ਹੋਣੀ ਚਾਹੀਦੀ ਹੈ ਗਰੀਬਾਂ ਵਾਸਤੇ ਸਹੂਲਤ ਹੈ ਹਨਾ ਤਗੜੇ ਤਾਬ ਤੇ ਗੱਡੀਆਂ ਚ ਲੈ ਜਾ ਸਕਦੇ ਨੇ ਮੈਂ ਮੰਨਦਾ ਇਸ ਗੱਲ ਨੂੰ ਵੀ ਗਰੀਬਾਂ ਵਾਸਤੇ ਸਹੂਲਤ ਹੋਣੀ ਚਾਹੀਦੀ ਪਹਿਲੀ ਗੱਲ ਤਾਂ ਦੋ ਦੂਜੀ ਸਾਡੀ ਬੇਨਤੀ ਹੈ ਵੀ ਡਰਾਈਵਰ ਵੀ ਦਿੱਤਾ ਜਾਵੇ ਸਾਡੀ ਮੰਗ ਕੀਤੀ ਹੋਈ ਹੈ ਵੀ ਸਾਨੂੰ ਸਾਰੇ ਪਿੰਡ 'ਚ ਪ੍ਰੋਬਲਮ ਆ ਰਹੀ ਜਾਂ ਨੇ ਇਹੇ ਪ੍ਰੋਬਲਮ ਆ ਰਹੀ ਜਾਂ ਨੇ ਡਰਾਈਵਰ ਦੇ ਕਰਕੇ ਜੀ ਸਾਨੂੰ ਅੱਛਾ ਇਹਨਾਂ ਨੇ ਗੱਡੀ ਕਿਸ ਕੰਮ ਵਾਸਤੇ ਮੰਗੀ ਸੀ ਇਹਨਾਂ ਨੇ ਮੈਨੂੰ ਨਹੀਂ ਦੱਸਿਆ ਜੀ ਤਾਂ ਰਾਤ ਦੀ ਗੱਲ ਵੀ ਸਾਡਾ ਚਾਚਾ ਜੀ ਦੀ ਡੈਥ ਹੋ ਗਈ ਮੈਨੂੰ ਤਾਂ ਇਹ ਪੁੱਛਿਆ ਕਿ ਵੀ ਐਂਬੂਲੈਂਸ ਕਿੱਥੇ ਖੜੀ ਹੈ ਫਿਰ ਮੈਂ ਉਹਨੂੰ ਜਵਾਬ ਦਿੱਤਾ ਵੀ ਫਲਾਣੇ ਮੈਂਬਰ ਦੇ ਘਰੇ ਖੜੀ ਆ ਭਾਈ ਪਰਿਵਾਰ ਦਾ ਕਹਿਣਾ ਹੈ ਕਿ ਜੀ ਐਂਬੂਲੈਂਸ ਜਿਹੜੀ ਚਾਹੀਦੀ ਆ ਪੋਸਟਮਾਰਟਮ ਵਾਸਤੇ ਚਾਹੀਦੀ ਆ ਜੀ ਉਹ ਫਿਰ ਦੂਜੇ ਮੈਂਬਰ ਨਾਲ ਗੱਲ ਮੈਨੂੰ ਤਾਂ ਤੜਕੇ ਵੀ ਪਹੁੰਚ ਗਿਆ ਇਹਨਾਂ ਦਾ ਇਹੀ ਕਹਿ ਹੈ ਵੀ ਐਂਬੂਲੈਂਸ ਮਾਹ ਜੀ ਬਰਾਣੇ ਮੈਂਬਰ ਦੇ ਘਰੇ ਖੜੀ ਆ ਫਿਰ ਜਦੋਂ ਫੈਮਰ ਨੇ ਫੋਨ ਨਹੀਂ ਚੁੱਕਿਆ ਮੈਂ ਸਰਪੰਚ ਨੂੰ ਲਾਇਆ ਸਰਪੰਚ ਕਹਿੰਦਾ ਜੀ ਇਹਨਾਂ ਨੂੰ ਏਜ ਐਂ ਕਹਿ ਦਿਓ ਵੀ ਉਹ ਜੋ ਐਮਰਜੈਂਸੀ ਤਾਂ ਆਪਣਾ ਕਰੀ ਬਾਅਦ ਚ ਕੋਈ ਐਮਰਜੈਂਸੀ ਲੋੜ ਪਈ ਜੀ ਤਾਂ ਫਿਰ ਆਪਾਂ ਉਹ ਵੀ ਪੰਚਾਇਤ ਸਵਾਲਾਂ ਦੇ ਘਰੇ ਚ ਹੋ ਜੂਗੀ ਤੁਸੀਂ। ਪੀਸ਼ਟ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਾਨੂੰ ਐਂਬੂਲੈਂਸ ਦੇਣ ਤੋਂ ਜਵਾਬ ਦਿੱਤਾ ਗਿਆ ਵੀ ਇਹ ਹਜੇ ਕਮਾਂ ਵਾਸਤੇ ਐਂਬੂਲੈਂਸ ਨਹੀਂ ਕੀ ਮ੍ਰਿਤਕ ਦੇਹਾਂ ਨੂੰ ਪਹਿਲਾਂ ਵੀ ਲਿਆਂਦਾ ਗਿਆ ਐਂਬੂਲੈਂਸ ਮੇਰਾ ਜੀ ਜਿਵੇਂ ਮ੍ਰਿਤਕ ਦੇਹ ਦੀ ਲਿਆਉਣ ਵ ਲੈਉਣ ਨੂੰ ਟਾਈਮ ਘੱਟ ਲੱਗਦਾ ਜਿਵੇਂ ਸਵੇਰੇ ਲੈ ਜਾਂਦੇ ਪੋਸਟਮੈਨ ਨੂੰ ਲਿਜਾਣ ਦਾ ਕੋਈ ਧਰ ਨਹੀਂ ਲੈ ਵੀ ਜਾਂਦੇ ਪਿੰਡ ਦੀ ਚੀਜ਼ ਆ ਜੀ ਇਹ ਵੀ ਆਪਣਾ ਪਰਿਵਾਰ ਹੈ ਲੈ ਜਾਂਦੇ ਪਰ ਉੱਥੇ 5-4 ਘੰਟੇ ਐਂਬੂਲੈਂਸ ਖੜੀ ਰਹਿੰਦੀ ਰੱਬ ਨਾ ਕਰੇ ਬੇੜੇ ਚ ਹੋਰ ਪਾਣਾ ਵਾਪਰ ਜੇ ਪਰ ਉਹਦੇ ਵਿੱਚ ਪੰਚਾਇਤ ਫੇਰ ਸਵਾਲਾਂ ਦੇ ਘਰੇ ਚ ਆ ਜੀ ਮੰਨ ਲਓ ਜੇ ਪੋਸਟਮੈਨ ਨੂੰ ਕਰਵਾ ਕੇ ਉੱਥੋਂ ਜੇ ਮੰਨ ਲਓ ਅੱਧਾ ਘੰਟਾ ਪਹਿਲਾਂ ਲੈ ਜਾਓ ਫੋਨ ਕਰ ਦਿਓ ਵੀ ਐਂਬੂਲੈਂਸ ਚਾਹੀਦੀ ਆ ਪੋਸਟਮੈਨ ਹੋ ਗਿਆ ਫਿਰ ਲੈਣ ਵਾਸਤੇ ਟਾਈਮ ਘੱਟ ਲੱਗਦਾ ਉੱਥੇ ਬੇੜਾ ਐਂਬੂਲੇਸ਼ਨ ਨੂੰ ਕਰਨੀ ਪਵੇ ਜੇ ਇੱਥੇ ਪਿੰਡ ਦਾ ਜਲਦੀ ਵੀਡੀਓ ਦੇ ਵਿੱਚ ਹੀ ਫੋਨ ਲਾਓ ਤੇ ਉਹਨਾਂ ਤੋਂ ਵੀ ਅਸੀਂ ਇਹ ਜਿਹੜੀ ਹੈ ਇਹ ਸਵਾਲ ਜਵਾਬ ਨੇ ਸੀ ਉਹਨਾਂ ਕਰਨਾ ਚਾਹੁੰਦੇ ਹਾਂ। ਉਹ ਸਰਪੰਚ ਸਾਹਿਬ ਅਰਜ ਬਾਹਰ ਨੇ ਜੀ ਫੋਨ ਲਾ ਲੈਣਿਆ। ਜੇ ਚੱਕਿਆ। ਸਰਪੰਚ ਸਾਹਿਬ ਇੱਕ ਜਿਹੜਾ ਆਪਣਾ ਜਿਹੜਾ ਆਪਣੇ ਬੇੜੇ ਦੇ ਵਿੱਚ ਇੱਕ ਡੈਥ ਹੋਈ ਸੀਗੀ। ਹਾਂਜੀ। ਹਾਂ ਤੇ ਉਹਨਾਂ ਨੇ ਉਹ ਉੱਥੇ ਐਂਬੂਲੈਂਸ ਦੀ ਮੰਗ ਕੀਤੀ ਸੀ ਕਹਿੰਦੇ ਵੀ ਸਾਨੂੰ ਪੰਚਾਇਤ ਨੇ ਜਿਹੜੀ ਐਂਬੂਲੈਂਸ ਵੀ ਦਿੱਤੀ ਉਹ ਮਤਲਬ ਕੀ ਗੱਲ ਹੈ ਜੀ ਇਹ ਸਾਰੀ। ਦੇਖੋ ਜੀ ਜਿਹੜੀ ਮੌਤ ਹੋਈ ਹੈ ਬਹੁਤ ਦੁੱਖदाई ਘਟਨਾ ਹੈ। ਹਾਂਜੀ। ਅਸੀਂ ਇੱਥੇ ਸੋਗ ਦਾ ਪ੍ਰਟਾ ਅਗਰ ਕਿਤਾਬਾ ਕਰਦੇ ਆ। ਤਾਂ ਜਿਹੜੀ ਐਂਬੂਲੈਂਸ ਵਾਲਾ ਮੈਟਰ ਹੈ ਜੀ ਉਹ ਇਹ ਹੈ ਕਿ ਇੱਕ ਤਾਂ ਜਿਹੜੀ ਐਂਬੂਲੈਂਸ ਹੈ ਇਹ ਮਿੰਨੀ ਪੀਚੇ ਬਾਸ਼ਾਲੀ ਦੇ ਨਾਂ ਦੀ ਆ ਹਾਂਜੀ ਚਾ ਚਾ ਇਹਨੂੰ ਪੰਚਾਇਤ ਰਹੀ ਆ ਠੀਕ ਹੈ ਜੀ ਦੂਜੀ ਗੱਲ ਜਿਹੜਾ ਅਸੀਂ ਰੱਖਿਆ ਪੰਚਾਇਤ ਦਾ ਉਹ ਇਹ ਰੱਖਿਆ ਵੀ ਕੋਈ ਬਾਹਰ ਜਾਓ ਹਸਪੀਟਲ ਤੇ ਡੈਥ ਹੋ ਜੇ ਕਿਸੇ ਗਰੀਬ ਪਰਿਵਾਰ ਦੇ ਹਾਂਜੀ ਬੰਦੇ ਦੀ ਉੱਥੋਂ ਲੈ ਕੇ ਆ ਸਕਦੇ ਹਾਂ ਸੰਗਰੂਰ ਤੱਕ ਠੀਕ ਹੈ ਤੇ ਬਾਕੀ ਜਾਂ ਕੋਈ ਐਮਰਜੈਂਸੀ ਕੋਈ ਮੈਰਿਚ ਡੁੱਬ ਗਿਆ ਜਾਂ ਕਿਤੇ ਹੋਰ ਬਾਹਰ ਮੌਤ ਹੋ ਗਈ ਕਿਸੇ ਕੁੜੀ ਆਦੀ ਕੋਈ ਸੁਸਾਇਡ ਕਰ ਗਈ ਜਿਵੇਂ ਕਰ ਗਈ ਸੀ ਪਹਿਲਾਂ ਹਾਂਜੀ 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 ਉਹ ਅਸੀਂ ਲੈ ਕੇ ਆਉਨੇ ਜੋ ਕਿਸੇ ਨੂੰ ਵੀ ਜਵਾਬ ਨਹੀਂ ਠੀਕ ਹੈ ਗੱਲ ਇਹ ਆ ਵੀ ਜੇ ਹੁਣ ਕੋਈ ਪਿੰਡ ਚੋਂ ਮੌਤ ਹੋਈ ਆ ਕਿਸੇ ਨੇ ਪੋਸਮਾਰਟਮ ਕਰਾਉਣ ਜਾਣਾ ਹਾਂਜੀ ਉਹਦੇ ਬਾਅਦ ਤੇ ਮੰਨ ਲਓ ਉੱਥੇ ਕਈ ਵਾਰੀ ਗੱਡੀ ਨੂੰ 4 ਘੰਟੇ ਵੀ ਲੱਗ ਜਾਂਦੇ ਨੇ 3 ਘੰਟੇ ਵੀ ਲੱਗ ਜਾਂਦੇ ਨੇ ਪੋਸਮਾਰਟਮ ਤੇ 6 ਘੰਟੇ ਵੀ ਲੱਗ ਜਾਂਦੇ ਨੇ ਸਮਝ ਗਈ ਗੱਲ ਜੀ ਸਮਝ ਗਏ ਹਾਂ ਉਹ ਚਾ ਅਸੀਂ ਐਮਬੂਲੈਂਸ ਦੇ ਨਹੀਂ ਸਕਦੇ ਜੀ ਕਾਰਨ ਇਹ ਵੀ ਕੋਈ ਮਗਰ ਕੋਈ ਕੇਸ ਆ ਜਾਵੇ ਜਾਂ ਕੋਈ ਪੰਚਾਇਤ ਨੇ ਕਹਿੰਦੇ ਉਹਨਾਂ ਦਾ ਪੱਖ ਪੂਰਿਆਗਾ ਵੀ ਦੂਜੀ ਪਾਰਟੀ ਦਾ ਪਰ ਸਾਡੀ ਕਹਿੰਦੇ ਸੁਣਵਾਈ ਨਹੀਂ ਕਰੀ ਕਹਿੰਦੇ ਪੰਚਾਇਤ ਨੇ ਦੇਖੋ ਜੀ ਇਹ ਨਾ ਲੜਾਈ ਝਗੜਾ ਤੇ ਗਲੀ ਦਾ ਵੀ ਗਲੀ ਵਿਚ ਦੀ ਰਸਤੇ ਵਿਚ ਦੀ ਨੰਗਦੇ ਤੇ ਜਾ ਇਹ ਖੜਾਉਂਦੇ ਤੇ ਇੱਕ ਮਸ਼ੀਨਰੀ ਦੀ ਘੜੂਕਾ ਜਾ ਕੋਈ ਹਾਂਜੀ ਉਹਦੇ ਵਾਸਤੇ ਨਾ ਨੇ ਦਾਵਾ ਕਰਿਆ ਤੇ ਆਪ ਜੀ ਗਲੀ ক্লোਜ ਹੋ ਰਿਹਾ ਇਹਨਾਂ ਦਾ ਮਹੀਨੇ ਮਹੀਨੇ ਸਵਾ ਮਹੀਨੇ ਦੀ ਗੱਲ ਹੈ ਜੀ ਹਾਂਜੀ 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 ਤੇ ਉਸ ਤੋਂ ਬਾਅਦ ਉੱਥੇ ਆਪਣੇ ਮੈਂਬਰ ਸਾਹਿਬ ਗਏ ਉੱਥੇ ਅਸੀਂ ਨੇ ਇਹੀ ਕਿਹਾ ਵੀ ਜਦ ਤਾ ਵੀ ਉਹ ਕਹਿੰਦੇ ਵੀ ਗਲੀ ਸਾਡੀ ਆ ਹੂੰ ਅਸੀਂ ਆਖਿਆ ਵੀ ਗਲੀ ਜੇ ਤੁਹਾਡੀ ਸੀ ਤੁਸੀਂ ਲੋ ਇਹ ਟਾ ਨਹੀਂ ਪੈਣ ਦੇਣੀਆਂ ਇਹਦੀਆਂ ਠੀਕ ਹੈ ਜੀ ਤੁਸੀਂ ਆਪ ਦਾ ਗੇਟ ਲਾਉਣਾਂ ਦੀ ਗਲੀ ਦੇ ਦੋਵੇਂ ਪਾਸੇ ਅੰਦਰ ਪੰਚਾਇਤ ਤੋਂ ਥੋੜੀ ਅੰਦਰ ਇੱਟਾਂ ਘਾਮਾਉਂਦੀ ਤੁਸੀਂ ਜੇ ਗਲੀ ਛੱਡੀ ਇੱਟਾਂ ਪਵਾਜਣੇ ਨਾਲੀਆਂ ਬਣੀਆਂ ਹੋਈਆਂ ਨੇ ਠੀਕ ਹੈ ਜੀ ਅੱਜ ਤਾਂ ਉਹ ਗਲੀ ਪੰਚਾਇਤੀ ਹੈ ਇੱਕ ਨੇ ਉਹਨੇ ਇਹ ਵੀ ਕਿਹਾ ਵੀ ਸਾਡੇ ਕੋਲ ਰਜਿਸਟਰੀ ਹੈ ਜੀ ਉਹਦੀ ਉਹਦੀ ਕੋਈ ਰਜਿਸਟਰੀ ਨਹੀਂ ਕਿਸੇ ਘਰ ਲਵੇ ਵੀ ਨਹੀਂ ਹੈਗੀ ਸਾਰੇ ਹਸਤਾਮਾ ਤੇ ਘਰ ਵੀ ਕੋਈ ਨਹੀਂ ਪੰਚਾਇਤੀ ਇੱਕ ਕਰਨੇ ਜੇ ਪੰਚਾਇਤੀ ਜ਼ਮੀਨ ਚ ਠੀਕ ਹੈ ਠੀਕ ਹੈ ਜੀ ਸ਼ਾਮਲ ਹੋੜ ਜ਼ਮੀਨ ਦੇ ਘਰ ਨੇ ਬਹੁਤ ਠੀਕ ਹੈ ਜੀ ਠੀਕ ਹੈ ਸਪੰਸਰ ਸਾਹਿਬ ਜੀ ਇਹ ਰਜਿਸਟਰੀ ਹੈ ਜੀ ਉਹਨਾਂ ਨੇ ਵੀ ਤਾਂ ਦਿਖਾ ਦੇਣਾ ਕਿਸੇ ਨੂੰ ਵੀ ਕੋਈ ਚੱਕਰ ਪਰ ਇੱਕ ਪੰਡਿਤ ਸਾਜੀ ਦੇ ਵਿੱਚ ਇੱਕ ਮਾਮਲਾ ਧਿਆਨ ਚ ਆਇਆ ਸੀਗਾ ਵੀ ਜਿਸ ਦੇ ਵਿੱਚ ਉਹਨਾਂ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈਗਾ ਕਿ ਕਿਸੇ ਰੌਲੇ ਕਰਕੇ ਇੱਕ ਇੱਕ ਡੈਥ ਹੋਈ ਹੈ ਜੀ ਸਰ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਆ ਸਤਿ ਸ੍ਰੀ ਅਕਾਲ ਇਹਦੇ ਵਿੱਚ ਵੀਰ ਜੀ ਗੱਲ ਇਹ ਆ ਵੀ ਪਹਿਲਾਂ ਇਹਨਾਂ ਦਾ ਮਾਮਲਾ ਚੱਲਦਾ ਜਰੂਰ ਸੀ ਗਲੀ ਦਾ ਝਗੜਾ ਇਹਨਾਂ ਦਾ ਸਾਜੀ ਪਿੰਡ ਦੇ ਵਿੱਚ ਰੋਜਾਂ ਪੱਤੀ ਪਰ ਜਿਹੜੀ ਕੱਲ ਗੱਲ ਹੋਈ ਹੈ ਕੱਲ ਗੱਲ ਉਹ ਬੰਦੇ ਨੂੰ ਅਟੈਕ ਹੋਇਆ ਹੈ ਇਹਦੇ ਵਿੱਚ ਜਾਗੋ ਸੋਨੇ ਖਾਦਾ ਪੀਤਾ ਇਹਦਾ ਆਪਾਂ ਨੇ ਅੱਜ ਕਾਰਵਾਈ 194 ਬੀ ਐਨ ਐਸ ਤਹਿਤ ਕੀਤੀ ਹੈ ਜਿਹਦੇ ਵਿੱਚ ਉਹ ਬਿਸਰਾ ਵੀ ਕੱਢੇ ਡਾਕਟਰ ਸਾਹਿਬ ਨੇ ਬਿਸਰਾ ਜਿਹੜਾ ਕੈਮੀਕਲ ਲਈ ਉੱਥੇ ਖਰੜ ਦੀ ਜਾਊਗਾ ਜੇ ਕੋਈ ਬਿਸਰਾ ਰਿਪੋਰਟ ਦੇ ਵਿੱਚ ਕੋਈ ਐਦਾਂ ਦੀ ਗੱਲਬਾਤ ਆਉਂਦੀ ਆ ਵੀ ਕੋਈ ਜ਼ਹਿਰੀਲੀ ਚੀਜ਼ ਪੀਤੀ ਆ ਜਾਂ ਖਾਦੀ ਖਾਦੀ ਆ ਤਾਂ ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ ਜੀ ਫਿਲਹਾਲ ਅਸੀਂ 194 ਬੀ ਐਨ ਐਸ ਤਹਿਤ ਕਾਰਵਾਈ ਕੀਤੀ ਹੈ ਜੀ ਠੀਕ ਹੈ ਸਰ ਕਾ ਜਿਹੜੀ ਸੁਣਨ ਮਤਾਬਕ ਇਹ ਵੀ ਗੱਲ ਆਈ ਹੈ ਪਰਿਵਾਰ ਇਹ ਇਲਜ਼ਾਮ ਲਾ ਰਿਹਾ ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰ ਸੰਜੇ ਉੱਤੇ ਹੋ ਚੁੱਕੇ ਨੇ ਪਰ ਉਹਦੇ ਸਮਝੌਤਿਆਂ ਦੀ ਵਜ੍ਹਾ ਕਰਕੇ ਉਹਦੀ ਡੈਥ ਹੋਈ ਹੈ ਡੈਥ ਦਾ ਕਾਰਨ ਕਹਿੰਦੇ ਵੀ ਉਹਦੇ ਡਿਪਰੈਸ਼ਨ ਸੀ ਪਹਿਲਾਂ ਕੱਲ ਵੀ ਲੜਾਈ ਝਗੜਾ ਵੀ ਕੱਲ ਵੀ ਦੇਖੋ ਲੜਾਈ ਝਗੜਾ ਕਹਿੰਦਾ ਸਰ ਪਹਿਲਾਂ ਵੀ ਹੋਇਆ ਹੈ ਪਰ ਪੰਚਾਇਤੀ ਤੌਰ ਤੇ ਇਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਸੀਗਾ ਫਿਰ ਵੀ ਯਾਨੀ ਕਿ ਉਹ ਕੱਲ ਇਹਨਾਂ ਨੇ ਟਾ ਟਾ ਚੁਕਾਈਆਂ ਨੇ ਉਹ ਗਲੀ ਦੇ ਵਿੱਚੋਂ ਜਿਹਦੇ ਕਰਕੇ ਉਹ ਬੰਦਾ ਜਿਹੜਾ ਪਰਮਜੀਤ ਸਿੰਘ ਪੰਮਾ ਸੀਗਾ ਡਿਪਰੈਸ਼ਨ ਚ ਚੱਲ ਗਿਆ ਵੀ ਸ਼ਾਇਦ ਅੱਕੇ ਛਾਈ ਹੋ ਗਈ ਜਾਂ ਕਿਦਾਂ ਮਤਲਬ ਇਦਾਂ ਦੀ ਸੋਚ ਗਿਆ ਹੋ ਸਕਦਾ ਉਹਨੂੰ ਕੋਈ ਟੈਕ ਹੋ ਗਿਆ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਪੀ ਗਿਆ ਜੀ ਸਰ ਮਤਲਬ ਜੇਕਰ ਉਹਦੀ ਰਿਪੋਰਟ ਮਤਲਬ ਇਹਦੇ ਵਿੱਚ ਕੁਝ ਆਉਂਦਾਗਾ ਤਾਂ ਬਣਦੀ ਕਾਨੂੰਨੀ ਹਾਂਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਠੀਕ ਹੈ